ਧੰਨ ਵਾਹਿਗੁਰੂ ਸਾਹਿਬ ਜੀਓ। ਗੌੜੀ ਮਹਿਲਾ ਪੰਜਵਾਂ। ਤੁਝ ਬਿਨ ਕਵਣ ਹਮਾਰਾ, ਮੇਰੇ ਪ੍ਰੀਤਮ ਪ੍ਰਾਣ ਆਧਾਰਾ। ਰਹਾਉ। ਅੰਤਰ ਕੀ ਬਿਦ ਤੁਮ ਹੀ ਜਾਨੀ, ਤੁਮ ਹੀ ਸੱਜਣ ਸੁਹੇਲੇ। ਸਰਬ ਸੁਖਾਂ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹ ਅਤੋਲੇ। ਵਰਨ ਨ ਸਾਕੋ ਤੁਮਰੇ ਰੰਗਾ, ਗੁਣ ਨਿਧਾਨ ਸੁਖ ਦਾਤੇ। ਅਗੰਮ ਅਗੋਚਰ ਪ੍ਰਭ ਅਬਨਾਸੀ, ਪੂਰੇ ਗੁਰ ਤੇ ਜਾਤੇ। ਭ੍ਰਮ ਭਉ ਕਾਟ ਕੀਏ ਨਹਿ ਕੇਵਲ, ਜਬ ਤੇ ਹਉਮੈ ਮਾਰੀ। ਜਨਮ ਮਰਨ ਕੋ ਚੂਕੋ ਸਹਸਾ, ਸਾਧ ਸੰਗਤ ਦਰ ਸਾਰੀ। ਚਰਨ ਪਖਾਰ ਕਰੋ ਗੁਰ ਸੇਵਾ, ਬਾਰ ਜਾਉ ਲਖ ਬਰੀਆ। ਜਹ ਪ੍ਰਸਾਦੇ ਭਉ ਜਲ ਤਰਿਆ, ਜਨ ਨਾਨਕ ਪ੍ਰਿਏ ਸੰਗ ਮੇਰੀਆ। ਚਰਨ ਪਖਾਰ ਕਰੋ ਗੁਰ ਸੇਵਾ, ਬਾਰ ਜਾਉ ਲਖ ਬਰੀਆ। ਜਹ ਪ੍ਰਸਾਦ ਇਹ ਭਉ ਜਲ ਤਰਿਆ, ਜਨ ਨਾਨਕ ਪ੍ਰਿਏ ਸੰਗ ਮੇਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਦੋ ਸੌ ਛੇ ਅਤੇ ਦੋ ਸੌ ਸੱਤ ਦੇ ਉੱਪਰ ਅੰਕਿਤ ਹੈ। ਸਤਿਗੁਰੂ ਮਹਾਰਾਜ ਇਸ ਸ਼ਬਦ ਦੀਆਂ ਪਹਿਲੀਆਂ ਪੰਕਤੀਆਂ, ਰਹਾਉ ਦੀਆਂ ਪੰਕਤੀਆਂ ਹਨ, ਬਖਸ਼ਿਸ਼ ਕਰ ਰਹੇ ਹਨ। ਤੁਝ ਬਿਨ ਕਵਣ ਹਮਾਰਾ, ਮੇਰੇ ਪ੍ਰੀਤਮ ਪ੍ਰਾਣ ਆਧਾਰਾ। ਸਾਧ ਸੰਗਤ ਜੀ, ਹਰੇਕ ਮਨੁੱਖ ਦੇ ਜੀਵਨ ਵਿੱਚ ਇੱਕ ਐਸਾ ਸਮਾਂ ਜ਼ਰੂਰ ਆਉਂਦਾ ਹੈ ਜਿੱਦਣ ਉਸ ਨੂੰ ਰੱਬ ਤੋਂ ਬਿਨਾਂ ਹੋਰ ਕੋਈ ਨਹੀਂ ਦਿਖਦਾ। ਹਰੇਕ ਦੇ ਜੀਵਨ ਵਿੱਚ ਆਉਂਦਾ, ਪਰ ਉਸ ਸਮੇਂ ਨੂੰ ਜੇ ਸੰਭਾਲ ਲਈਏ, ਉਸ ਸਮੇਂ ਨੂੰ ਸੰਭਾਲਣ ਵਾਸਤੇ ਗੁਰੂ ਸਾਹਿਬ ਜੀ ਨੇ ਸਾਨੂੰ ਅਲੱਗ-ਅਲੱਗ ਉਦਾਹਰਨਾਂ ਦੇ ਕੇ ਸਮਝਾਉਣ ਦਾ ਯਤਨ ਕੀਤਾ। ਸੰਸਾਰ ਦੇ ਵਿੱਚ ਲੋਕ ਜਦੋਂ ਖੁਦਕੁਸ਼ੀ ਕਰਦੇ ਆ, ਸੁਸਾਈਡ ਕਰਦੇ ਆ, ਉਹਨਾਂ ਨੂੰ ਲੱਗਦਾ ਕਿ ਅਸੀਂ ਇਕੱਲੇ ਹੀ ਆ। ਪਰ ਸਤਿਗੁਰੂ ਮਹਾਰਾਜ ਨੇ ਸਾਨੂੰ ਬਹੁਤ ਵੱਡਾ ਜੀਵਨ ਦਿੱਤਾ। ਮਹਾਰਾਜ ਕਹਿੰਦੇ ਪ੍ਰਮਾਤਮਾ ਤੇਰੇ ਨਾਲ ਹੈ। ਇਹ ਸਿਰਫ ਪੜ੍ਹਨ ਮਾਤਰ ਨਹੀਂ ਕਿ ਗੁਰ ਮੇਰੇ ਸੰਗ ਸਦਾ ਹੈ ਨਾਲ। ਉਹ ਸਿੱਖ ਕਦੇ ਇਦਾਂ ਦਾ ਕਦਮ ਨਹੀਂ ਚੁੱਕਦਾ, ਉਹਨੂੰ ਪਤਾ ਹੈ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ। ਜੇ ਆਪਾਂ ਦੁਨਿਆਵੀ ਤੌਰ ਤੇ ਸਾਡੇ ਮਾਂ-ਬਾਪ ਨਹੀਂ ਆ ਨਾ, ਤੇ ਸਾਨੂੰ ਅਫਸੋਸ ਨਹੀਂ ਹੈ, ਉਹਦਾ ਹੁਕਮ ਹੈ, ਕਿਉਂਕਿ ਸਾਡੇ ਦੁਨਿਆਵੀ ਮਾਂ-ਬਾਪ ਨਹੀਂ ਹਨ, ਪਰ ਸਾਡੇ ਧਾਰਮਿਕ ਮਾਤਾ ਪਿਤਾ ਹੈ, ਮਾਤਾ ਸਾਹਿਬ ਕੌਰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਜੇ ਸਾਡੇ ਕੋਲ ਘਰ ਨਹੀਂ ਹੈ ਨਾ, ਸਾਡਾ ਘਰ ਸ਼੍ਰੀ ਅਨੰਦਪੁਰ ਸਾਹਿਬ ਹੈ। ਕਿੱਡੀ ਵੱਡੀ ਬਖਸ਼ਿਸ਼ ਕੀਤੀ। ਅੱਜ ਵੀ ਜਿਸ ਵੇਲੇ ਅੰਮ੍ਰਿਤ ਪਾਨ ਕਰਾਇਆ ਜਾਂਦਾ, ਪੰਜ ਪਿਆਰੇ ਸਾਨੂੰ ਸਮਝਾਉਂਦੇ ਆ ਵੀ ਅੱਜ ਤੋਂ ਤੁਸੀਂ ਅਨੰਦਪੁਰ ਸਾਹਿਬ ਦੇ ਵਾਸੀ ਹੋ, ਅੱਜ ਤੋਂ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਜੀ। ਜਿੱਦਣ ਇਹ ਵਿਸ਼ਵਾਸ ਆ ਗਿਆ ਕਿ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਹੇ ਸਤਿਗੁਰੂ, ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ ਹੈ, ਤੁਝ ਬਿਨ ਕਵਣ ਹਮਾਰਾ। ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹੜਾ ਆਪੇ ਗੁਰੂ ਤੇ ਆਪੇ ਚੇਲਾ ਹੈ। ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹੜਾ ਦਾਤਾ ਵੀ ਹੈ ਤੇ ਮੰਗਤਾ ਵੀ। ਦਾਤਾ ਬਣ ਕੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਦੇ ਰਿਹਾ ਹੈ ਤੇ ਗੋਡੇ ਟੇਕ ਕੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਮੰਗਦਾ ਹੈ। ਕੋਈ ਦੁਨੀਆ ਦੇ ਵਿੱਚ ਗੁਰੂ ਗੁਰੂ ਰਿਹਾ ਸੀ ਤੇ ਚੇਲਾ ਚੇਲਾ ਰਿਹਾ ਸੀ। ਤੇ ਭਾਈ ਗੁਰਦਾਸ ਜੀ ਕਹਿੰਦੇ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਰਹਿਮਤ ਪਰਮੇਸ਼ਰ ਨੇ ਕੀਤੀ, ਸਾਨੂੰ ਮਾਣ ਹੋਣਾ ਚਾਹੀਦਾ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ ਕਿ ਸਾਨੂੰ ਅਰਦਾਸ ਕਰਨੀ ਚਾਹੀਦੀ ਕਿ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੇ ਅਸੀਂ ਸਿੱਖਾਂ ਦੇ ਘਰ ਜਨਮ ਲੈ ਕੇ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਸਾਡਾ ਗੁਰੂ ਹੋਵੇ, ਅਸੀਂ ਫਿਰ ਵੀ ਭਟਕਦੇ ਹੋਈਏ ਤਾਂ ਫਿਰ ਅਫਸੋਸ ਹੈ।
ਕਹਿੰਦੇ ਗੁਰ ਸਿੱਖ ਹੋਏ ਆਣ ਦੇਵ ਸੇਵ ਟੇਵ ਕਹੇ, ਸਹਿ ਜਮ ਡੰਡ ਧ੍ਰਿਗ ਜੀਵਨ ਸੰਸਾਰ। ਹੋਵੇ ਗੁਰੂ ਨਾਨਕ ਦਾ ਸਿੱਖ, ਹੋਵੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਿੱਖ, ਕਹਿੰਦਾ ਹੋਵੇ ਮੇਰਾ ਗੁਰੂ ਗ੍ਰੰਥ ਸਾਹਿਬ ਹੈ, ਫਿਰ ਵੀ ਠੋਕਰਾਂ ਖਾਂਦਾ ਹੋਵੇ ਤੇ ਅਫਸੋਸ ਦੀ ਗੱਲ। ਉਹ ਹੁੰਦਾ ਨਾ ਭੱਜੇ ਫਿਰਦੇ ਆ ਵੀ ਆ ਵੀ ਕੰਮ ਕਰ ਲਈ, ਆ ਵੀ ਕੰਮ ਕਰ ਲਈ। ਗੁਰ ਸਿੱਖ ਹੋਏ ਆਣ ਦੇਵ ਸੇਵ ਟੇਵ ਕਰ, ਟੇਵ ਕਹਿੰਦੇ ਝੱਸ ਪੂਰਾ ਕਰਨਾ, ਵੀ ਆਹ ਵੀ ਕਰਕੇ ਦੇਖ ਲਈ, ਉੱਥੇ ਵੀ ਚਲੇ ਜਾਈਏ, ਉਹ ਫਲਾਨਾ ਬਾਬਾ ਆਇਆ ਉੱਥੇ ਵੀ ਚਲੇ ਜਾਈਏ। ਤੇ ਸਤਿਗੁਰੂ ਮਹਾਰਾਜ ਕਹਿੰਦੇ ਮੇਰਾ ਤੇਰੇ ਤੋਂ ਬਿਨਾਂ ਕੋਈ ਨਹੀਂ, ਤੁਝ ਬਿਨ ਕਵਣ ਹਮਾਰਾ। ਉਹ ਚਾਹੇ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਰਬਾਰ ਸਾਹਿਬ ਦੇ ਵਿੱਚ ਬੈਠ ਕੇ ਸ਼ਬਦ ਗਾਇਨ ਕਰ ਰਹੇ ਆ, ਚਾਹੇ ਤੱਤੀ ਤਵੀ ਤੇ ਬੈਠ ਕੇ ਕਰ ਰਹੇ ਆ, ਉੱਥੇ ਵੀ ਕਹਿ ਰਹੇ ਆ ਗੁਰ ਮੇਰੇ ਸੰਗ ਸਦਾ ਹੈ ਨਾਲ। ਉਹ ਸਦਾ ਹੀ ਨਾਲ ਹੈ, ਉਹ ਦੂਰ ਨਹੀਂ ਹੈ। ਸਾਨੂੰ ਸਾਡੀਆਂ ਗਲਤੀਆਂ ਤੋਂ ਦੂਰ ਕਰਨ ਵਾਲਾ, ਸਾਡੇ ਔਗਣਾਂ ਤੇ ਪਰਦਾ ਪਾਉਣ ਵਾਲਾ। ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਸਾਡੇ ਵਰਗਾ ਗੁਨਾਹਗਾਰ ਕੋਈ ਨਹੀਂ। ਕਹਿੰਦੇ ਫਿਕਰ ਨਾ ਕਰ, ਮੈਂ ਤੈਨੂੰ ਬਖਸ਼ ਦਿਆਂਗਾ। ਇਹ ਸਤਿਗੁਰੂ ਸਾਡੇ ਵਰਗਾ ਪਾਪੀ ਕੋਈ ਨਹੀਂ ਹੈ। ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ ਹੈ, ਤੂੰ ਜੇ ਪਛਤਾਵਾ ਕਰਦਾ ਨਾ ਤੇਰੇ ਪਾਪ ਵੀ ਬਖਸ਼ ਦਿਆਂਗਾ। ਤੂੰ ਕਿਰਪਾ ਕਰਦਾ ਹੈ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾ। ਉਹ ਬਖਸ਼ਿਸ਼ ਕਰਦਾ, ਅਸੀਂ ਤਾਂ ਖਿਨ ਖਿਨ ਭੁੱਲਣ ਹਾਰ, ਤੇ ਤੇਰੇ ਤੋਂ ਬਿਨਾਂ ਸਾਡਾ ਕੋਈ ਨਹੀਂ ਹੈ। ਤੇ ਜਿਹਨਾਂ ਨੇ ਰੱਬ ਹੀ ਬਹੁਤ ਬਣਾਏ ਆ, ਤੇ ਉਹ ਫਿਰ ਕਿੰਨੇ ਰੱਬ, ਆ ਵੀ ਰੱਬ, ਉਹ ਵੀ ਰੱਬ। ਮਹਾਰਾਜ ਕਹਿੰਦੇ ਨਹੀਂ, ਤੁਝ ਬਿਨ ਕਵਣ ਹਮਾਰਾ। ਸਾਨੂੰ ਵੀ ਕਿਹਾ ਬਾਣੀ ਵਿੱਚ, ਹਰ ਏਕੋ ਦਾਤਾ ਸੇਵੀਏ, ਹਰ ਇੱਕ ਧਿਆਈਏ, ਹਰ ਇੱਕੋ ਦਾਤਾ ਮੰਗੀਏ, ਮਨ ਚਿੰਦਿਆ ਪਾਈਏ, ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁੱਖ ਗਵਾਈਏ। ਨਾਨਕ ਤਿਨ ਵਿਟੋਂ ਵਾਰਿਆ, ਜਿਨ ਅਣਦਿਨ ਹਿਰਦੇ ਹਰ ਨਾਮ ਧਿਆਈਏ। ਦਾਤਾ ਇੱਕੋ ਹੀ ਹੈ, ਤੇਰੇ ਤੋਂ ਬਿਨਾਂ ਸਤਿਗੁਰੂ ਸਾਡਾ ਕੋਈ ਨਹੀਂ ਹੈ। ਤੁਝ ਬਿਨ ਕਵਣ ਹਮਾਰਾ, ਤੇਰੇ ਤੋਂ ਬਿਨਾਂ ਸਾਡਾ ਕੌਣ ਹੈ? ਕਿਉਂਕਿ ਮੇਰੇ ਪ੍ਰੀਤਮ ਪ੍ਰਾਣ ਆਧਾਰਾ, ਆਧਾਰ ਕਹਿੰਦੇ ਸਹਾਰਾ, ਤੂੰ ਸਾਡੇ ਪ੍ਰਾਣਾਂ ਦਾ ਸਹਾਰਾ ਹੈ, ਸਾਡੀ ਜ਼ਿੰਦਗੀ ਦਾ ਸਹਾਰਾ। ਇਹ ਮੇਰੇ ਮਿੱਤਰ ਪਰਮੇਸ਼ਰ, ਮੇਰੇ ਪ੍ਰੀਤਮ ਪ੍ਰਾਣ ਆਧਾਰਾ, ਤੁਝ ਬਿਨ ਕਵਣ ਹਮਾਰਾ। ਕਦੇ ਸੋਚੀਏ ਨਾ, ਭਾਵਨਾ ਜੀਵਨ ਵਿੱਚ ਬਣ ਜਾਏ ਕਿ ਸਤਿਗੁਰੂ ਤੇਰੇ ਤੋਂ ਬਿਨਾਂ ਕੋਈ ਨਹੀਂ। ਮਹਾਰਾਜ ਜੀ ਜਦੋਂ ਤਲਵੰਡੀ ਪਹੁੰਚੇ ਨਾ, ਸਾਬੋ ਕੀ ਤਲਵੰਡੀ, ਜਿਹਨੂੰ ਅੱਜ ਆਪਾਂ ਦਮਦਮਾ ਸਾਹਿਬ ਕਹਿੰਦੇ ਹਾਂ, ਦੋ ਭਰਾ ਸਨ ਡੱਲਾ ਤੇ ਮੱਲਾ, ਚੌਧਰੀ ਸਨ। ਗੱਲ ਕਰ ਰਹੇ ਆ ਮਹਾਰਾਜ ਤੰਬੂ ਦੇ ਵਿੱਚ, ਕਹਿੰਦੇ ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਕੱਲਾ। ਵੀ ਜੇ ਅਸੀਂ ਨਾਲ ਹੁੰਦੇ ਨਾ ਫਿਰ ਅਸੀਂ ਤਾਂ ਬਹੁਤ ਕੁਝ ਕਰ ਲੈਣਾ ਸੀ, ਚਮਕੌਰ ਦੀ ਜੰਗ ਵੀ ਨਹੀਂ ਹੋਣੀ ਸੀ, ਸਾਹਿਬਜ਼ਾਦੇ ਸ਼ਹੀਦ ਨਹੀਂ ਹੋਣੇ ਸਨ, ਛੋਟੇ ਸਾਹਿਬਜ਼ਾਦੇ ਵੀ ਸ਼ਹੀਦ ਨਹੀਂ ਹੋਣੇ ਸਨ।
ਤੇ ਮਹਾਰਾਜ ਦੇ ਕੰਨਾਂ ਵਿੱਚ ਗੱਲ ਪੈ ਗਈ। ਉਹ ਕਹਿੰਦੇ ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਕੱਲਾ। ਅੰਦਰੋਂ ਆਵਾਜ਼ ਆਈ, ਕਹਿੰਦੇ ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਨਾਲ ਅੱਲਾ, ਮੇਰਾ ਰੱਬ ਮੇਰੇ ਨਾਲ, ਮੈਨੂੰ ਹੋਰ ਕਿਸੇ ਦੀ ਜ਼ਰੂਰਤ ਨਹੀਂ ਹੈ। ਉਹ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ। ਜਿਹਨਾਂ ਨੂੰ ਇਹ ਭਰੋਸਾ ਹੈ ਨਾ, ਤੇ ਆਪਾਂ ਇਹ ਸ਼ਬਦ ਪੜ੍ਹ ਰਹੇ ਹਾਂ ਦੋ ਦਿਨਾਂ ਤੋਂ, ਨਿਰਭਉ ਸੰਗ ਤੁਮਾਰੇ ਵਸਤੇ, ਇਹ ਡਰਨ ਕਹਾਂ ਤੇ ਆਇਆ। ਤੇ ਉਹਨਾਂ ਸਾਹਿਬਜ਼ਾਦਿਆਂ ਨੂੰ ਵੀ ਯਾਦ ਸੀ ਕਿ ਤੁਝ ਬਿਨ ਕਵਣ ਹਮਾਰਾ, ਤੂੰ ਹੀ ਸਾਡਾ ਹੈ ਪਰਮੇਸ਼ਰ। ਚਾਹੇ ਅਸੀਂ ਅਨੰਦਪੁਰ ਸਾਹਿਬ ਹਾਂ, ਭਾਵੇਂ ਠੰਡੇ ਬੁਰਜ ਦੇ ਵਿੱਚ ਬੈਠੇ ਹਾਂ, ਚਾਹੇ ਫਿਰ ਅਸੀਂ ਸੂਬੇ ਦੀ ਕਚਹਿਰੀ ਦੇ ਵਿੱਚ ਹਾਂ, ਤੂੰ ਵਰਤਦਾ ਹੈ, ਤੂੰ ਕਿਰਪਾ ਕਰਦਾ ਹੈ, ਤੂੰ ਬਖਸ਼ਿਸ਼ ਕਰਦਾ ਹੈ। ਸਤਿਗੁਰੂ ਤੁਝ ਬਿਨ ਕਵਣ ਹਮਾਰਾ, ਮੇਰੇ ਪ੍ਰੀਤਮ ਪ੍ਰਾਣ ਆਧਾਰਾ। ਤੂੰ ਸਾਡੇ ਜਿੰਦ ਦਾ, ਸਾਡੇ ਪ੍ਰਾਣਾਂ ਦਾ ਸਹਾਰਾ ਹੈ। ਰਹਾਉ ਅੰਤਰ ਕੀ ਬਿਦ ਤੁਮ ਹੀ ਜਾਨੀ, ਅੰਦਰ ਲਈ ਦਿਲ ਦੀ ਜਾਣਨ ਵਾਲਾ ਤੂੰ ਹੈ। ਹੋਰ ਕੋਈ ਮਸ਼ੀਨ ਵੀ ਨਹੀਂ ਬਣੀ ਵੀ ਤੁਹਾਡੇ ਅੰਦਰਲੇ ਹਾਲਾਤ ਦੱਸ ਦੇ। ਆ ਜ਼ਰੂਰ ਤੁਹਾਡੀਆਂ ਫੋਟੋਆਂ ਖਿੱਚ ਦਿੰਦੇ ਆ, ਐਕਸਰੇ ਕਰ ਸਕਦੇ ਆ ਵੀ ਆ ਤੁਹਾਡੇ ਸਰੀਰ ਦੇ ਅੰਦਰ ਦੀ ਹਾਲਤ ਹੈ, ਪਰ ਸਾਡੇ ਮਨ ਵਿੱਚ ਕੀ ਹੈ ਇਹ ਤਾਂ ਤੂੰ ਹੀ ਜਾਣਦਾ, ਤੇਰੇ ਤੋਂ ਬਿਨਾਂ ਕੋਈ ਵੀ ਨਹੀਂ ਜਾਣ ਸਕਦਾ। ਤੂੰ ਤਾਂ ਬਿਨ ਬੋਲਿਆਂ ਸਭ ਕੁਝ ਜਾਣ, ਅਸੀਂ ਤਾਂ ਫੁਰਨੇ ਵੀ ਲਈਏ ਨਾ ਤਾਂ ਵੀ ਤੂੰ ਜਾਣਦਾ, ਤੇਰੇ ਤੋਂ ਬਿਨਾਂ ਕੋਈ ਵੀ ਨਹੀਂ ਹੈ। ਅੰਤਰ ਕੀ ਬਿਦ ਤੁਮ ਹੀ ਜਾਣੀ, ਅੰਦਰਲੀ ਬਿੱਧ ਨੂੰ, ਅੰਦਰਲੀ ਹਾਲਾਤ ਨੂੰ, ਅੰਦਰਲੀ ਅਵਸਥਾ ਨੂੰ ਇਹ ਪਰਮੇਸ਼ਰ ਤੂੰ ਹੀ ਜਾਣਦਾ। ਅੰਤਰ ਕੀ ਬਿਦ ਤੁਮ ਹੀ ਜਾਣੀ, ਤੁਮ ਹੀ ਸੱਜਣ ਸੁਹੇਲੇ। ਤੂੰ ਹੀ ਸਾਡਾ ਮਿੱਤਰ ਹੈ, ਤੂੰ ਹੀ ਸੁੱਖ ਦੇਣ ਵਾਲਾ ਹੈ। ਸੁਹੇਲਾ ਕਹਿੰਦੇ ਸੁੱਖ ਦੇਣ ਵਾਲਾ। ਸਰਬ ਸੁਖਾਂ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹਿ ਅਤੋਲੇ। ਬੰਦਾ ਕਹਿੰਦਾ ਨਾ ਸੁੱਖ ਜਿਹੜੇ ਆ ਨਾ ਮੈਂ ਆਪਣੀ ਮਿਹਨਤ ਨਾਲ ਲਏ ਆ। ਜਦੋਂ ਬੰਦੇ ਕੋਲ ਆ ਜਾਂਦਾ ਦੁਨਿਆਵੀ ਪਦਾਰਥ ਮਿਲ ਜਾਂਦੇ ਆ, ਇਹਨੂੰ ਸੁੱਖ ਸਮਝਦਾ ਹੈ, ਕਹਿੰਦਾ ਜੀ ਮੇਰੇ ਆ। ਮਹਾਰਾਜ ਕਹਿੰਦੇ ਨਹੀਂ, ਸਭ ਕੁਝ ਤੂੰ ਹੀ ਦਿੱਤਾ ਹੈ। ਸਰਬ ਸੁਖਾਂ ਮੈਂ ਤੁਝ ਤੇ ਪਾਏ। ਇਹ ਸਤਿਗੁਰੂ ਜੋ ਦੇ ਰਿਹਾ, ਉਹਦੀਆਂ ਦਾਤਾਂ ਉਹਦੀਆਂ ਦਾਤਾਂ ਨੂੰ ਯਾਦ ਕਰਨਾ ਹੀ ਉਹਦਾ ਸ਼ੁਕਰਾਨਾ ਹੈ। ਗਾਵੈ ਕੋ ਦਾਤ ਜਾਣੇ ਨਿਸ਼ਾਨ, ਉਹਦੀਆਂ ਨਿਸ਼ਾਨੀਆਂ ਨੂੰ ਦੇਖ ਕੇ ਗਾਉਣਾ। ਘਰ ਧੀ ਪੁੱਤਰ ਦੇਖਿਆ ਕਿ ਸਤਿਗੁਰ ਤੇਰੀ ਦਾਤ ਹੈ। ਘਰ-ਬਾਰ ਦੇਖਿਆ, ਕਾਰੋਬਾਰ ਦੇਖਿਆ, ਮਹਾਰਾਜ ਤੇਰਾ ਹੀ ਦਿੱਤਾ ਹੋਇਆ ਸਾਰਾ ਕੁਛ, ਸਾਡਾ ਕੁਛ ਵੀ ਨਹੀਂ। ਸਰਬ ਸੁਖਾਂ ਮੈਂ ਤੁਝ ਤੇ ਪਾਏ, ਇਹ ਸਾਰੇ ਸੁੱਖ ਮੈਂ ਤੇਰੇ ਤੋਂ ਪ੍ਰਾਪਤ ਕੀਤੇ, ਮੇਰਾ ਕੁਛ ਵੀ ਨਹੀਂ ਹੈ। ਸਰਬ ਸੁਖਾਂ ਮੈਂ ਤੁਝ ਤੇ ਪਾਏ, ਮੇਰੇ ਠਾਕੁਰ। ਠਾਕੁਰ ਕਹਿੰਦੇ ਮਾਲਕ, ਅਗਹਿ ਅਤੁੱਲ ਹੈ, ਬੜਾ ਡੂੰਘਾ ਹੈ, ਤੋਲਿਆ ਨਹੀਂ ਜਾ ਸਕਦਾ, ਅਤੋਲ ਹੈ। ਸਰਬ ਸੁਖਾਂ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹਿ ਤੋਲੇ, ਵਰਨ ਨ ਸਾਕੋ ਤੁਮਰੇ ਰੰਗਾ। ਗੁਣ ਨਿਧਾਨ ਸੁਖ ਦਾਤੇ, ਤੂੰ ਗੁਣਾਂ ਦਾ ਖਜ਼ਾਨਾ ਹੈ, ਸੁੱਖਾਂ ਦਾ ਦਾਤਾ ਹੈ। ਤੇਰੇ ਚੋਜ ਜਿਹੜੇ ਆ ਨਾ, ਤੇਰੇ ਰੰਗ ਜਿਹੜੇ ਆ, ਉਹ ਬਿਆਨ ਨਹੀਂ ਕੀਤੇ ਜਾ ਸਕਦੇ, ਕੁਛ ਵੀ ਕਰ ਸਕਦਾ, ਬੇਅੰਤ ਹੈ। ਤੇ ਮੈਂ ਜਿੱਦਾਂ ਬੇਨਤੀ ਕੀਤੀ ਨਾ, ਉਹ ਬਹੁਤ ਕੁਛ ਕਰਦਾ, ਉਹ ਨਿਰਗੁਣ ਆਰਿਆਂ ਨੂੰ ਗੁਣ ਦੇ ਦਿੰਦਾ। ਹੇ ਸਤਿਗੁਰੂ, ਮੇਰੇ ਕੋਲ ਗੁਣ ਕੋਈ ਨਹੀਂ, ਕਹਿੰਦੇ ਤੂੰ ਮੇਰੇ ਕੋਲ ਆ ਜਾ, ਮੈਂ ਤੈਨੂੰ ਗੁਣ ਵੀ ਦੇ ਦਿਆਂ। ਤੇ ਜਿਹੜੇ ਸਿਰਫ ਜੀਵਨ ਦੇ ਵਿੱਚ ਚਤਰਾਈ ਦੇ ਨਾਲ ਲੱਭਣਾ ਚਾਹੁੰਦੇ ਆ, ਚਤਰਾਈ ਦੇ ਨਾਲ ਨਹੀਂ ਮਿਲਦਾ। ਮਹਾਰਾਜ ਕਹਿੰਦੇ ਆ, ਸਹਸ ਸਿਆਣਪਾ ਲੱਖ ਹੋਹੈ ਤਾਂ ਇਕ ਨਾ ਚੱਲੇ ਨਾਲ, ਚਤਰਾਈ ਨਾ ਚਤੁਰਭੁਜ ਪਾਈ। ਇਹ ਤਾਂ ਆਪ ਗਵਾਈਏ ਤਾਂ ਸਭ ਪਾਈਏ, ਔਰ ਕੈਸੀ ਚਤਰਾਈ। ਚਤਰਾਈ ਸਿਆਣਪਾਂ ਕਿਤੇ ਕਾਮ ਨਾ ਆਈਐ, ਤੁਠਾ ਸਾਹਿਬ ਜੋ ਦੇਵੇ ਸੋਈ ਸੁਖ ਪਾਈ। ਸਾਧ ਸੰਗਤ ਜੀ, ਆਪਣੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਸਿੱਖ ਹੋਇਆ, ਰੋਸ਼ਨ ਸਿੰਘ ਉਹਦਾ ਨਾਮ ਸੀ, ਭਾਈ ਰੋਸ਼ਨ ਸਿੰਘ। ਉਹ ਸਤਿਗੁਰੂ ਜੋ ਸ਼ਬਦ ਲਿਖਦੇ ਸੀ ਨਾ, ਉਹ ਕਾਗਜ਼ ਲੈ ਕੇ ਉਹਨੂੰ ਫਾਈਲ ਕਰਦਾ ਸੀ। ਮਤਲਬ ਸਤਿਗੁਰੂ ਮਹਾਰਾਜ ਦੇ ਜਿੰਨੇ ਉਹ ਗ੍ਰੰਥ ਤਿਆਰ ਕਰ ਰਹੇ, ਨਾਲ ਨਾਲ ਉਹ ਕਾਗਜ਼ ਇਕੱਠੇ ਕਰਕੇ ਉਹਨਾਂ ਨੂੰ ਫਾਈਲ ਕਰਕੇ ਇੱਕ ਦਫ਼ਤਰ ਬਣਿਆ ਹੋਇਆ ਸੀ, ਉਹਦੇ ਵਿੱਚ ਉਹ ਇੱਕ ਫਾਈਲ ਕਰ ਦਿੰਦਾ ਸੀ। ਜਿਹੜਾ ਸ਼ਬਦ ਲਿਖ ਕੇ ਦੇਣਾ ਮਹਾਰਾਜ ਨੇ, ਉਹਨੂੰ ਫਾਈਲ ਕਰਕੇ ਰੱਖ ਦੇਣਾ, ਬਾਅਦ 'ਚ ਉਹਦੇ ਗ੍ਰੰਥ ਬਣਦੇ ਸੀ। ਇੱਕ ਦਿਨ ਮਨ ਵਿੱਚ ਸੋਚਦਾ ਵੀ ਰੋਸ਼ਨ ਸਿੰਘਾ, ਵੀ ਤੂੰ ਤਾਂ ਸਿਰਫ ਕਾਗਜ਼ੇ ਜੋੜਦਾ ਰਹਿ ਜਾਣਾ, ਨਾਮ ਤਾਂ ਕਲਗੀਆਂ ਵਾਲੇ ਪਾਤਸ਼ਾਹ ਦਾ ਹੋਣਾ ਨਾ, ਤੇ ਤੈਨੂੰ ਤਾਂ ਕੋਈ ਵੀ ਨਹੀਂ ਜਾਣਦਾ, ਵੀ ਤੂੰ ਤਾਂ ਕਾਗਜ਼ੇ ਜੋੜੀ ਜਾ। ਤੇ ਉਹਨੇ ਇੱਕ ਦਿਨ ਕੀ ਕੀਤਾ, ਇੱਕ ਸ਼ਬਦ ਲਿਖ ਕੇ ਦਿੱਤਾ ਗੁਰੂ ਮਹਾਰਾਜ ਨੇ। ਅੱਜ ਜਿੱਦਾਂ ਨਾ ਉਹ ਬੱਚੇ ਕਰਦੇ ਹੁੰਦੇ ਸੀ ਪੁਰਾਣੇ ਸਮਿਆਂ ਵਿੱਚ, ਹੱਥਾਂ ਤੇ ਨਕਲ ਮਾਰਨ ਵਾਸਤੇ ਲਿਖ ਲੈਂਦੇ ਸੀ ਜਾਂ ਕਾਗਜ਼ ਦੇ ਪਰਚੀਆਂ ਬਣਾ ਲੈਣੀਆਂ। ਤੇ ਉਹਨੇ ਕੀ ਕੀਤਾ, ਸ਼ਾਹੀ ਦੇ ਨਾਲ ਆਪਣੀਆਂ ਲੱਤਾਂ ਤੇ ਲਿਖ ਲਿਆ ਸ਼ਬਦ, ਵੀ ਘਰ ਜਾਊਂਗਾ, ਚੋਲਾ ਪਾਇਆ, ਉਹ ਕਿਹੜਾ ਮਿਟਣ ਲੱਗਾ, ਜਾ ਕੇ ਮੈਂ ਫਟਾਫਟ ਇਹਨੂੰ ਕਾਗਜ਼ ਤੇ ਉਤਾਰਨਾ। ਹੁਣ ਗੁਰੂ ਤਾਂ ਜਾਣੀ ਜਾਣਾ, ਅੰਤਰ ਕੀ ਬਤ ਤੁਮ ਹੀ ਜਾਣੀ, ਉਹ ਅੰਤਰਜਾਮੀ ਹੈ, ਉਹ ਤਾਂ ਛੁਪਾ ਥੋੜ੍ਹੇ ਸਕਦੇ। ਜਦੋਂ ਜਾ ਰਿਹਾ ਸੀ ਤੇ ਮਹਾਰਾਜ ਨੇ ਆਵਾਜ਼ ਮਾਰੀ, ਰੋਸ਼ਨ ਸਿੰਘਾ ਇੱਧਰ ਆ। ਕਹਿਣ ਲੱਗਾ, ਸਤਿਗੁਰੂ ਜੀ ਹੁਕਮ ਕਰੋ, ਮੈਨੂੰ ਜਲਦੀ ਆ। ਮਹਾਰਾਜ ਕਹਿੰਦੇ ਵੀ ਕੀ ਕਰਨਾ, ਕਿੱਥੇ ਚੱਲਣਾ? ਕਹਿੰਦਾ ਮੈਂ ਘਰ ਜਾਣਾ, ਮੈਨੂੰ ਕੰਮ ਹੈ। ਕਹਿੰਦੇ ਤੈਨੂੰ ਘਰ ਕੰਮ ਆ ਤੇ ਮੈਨੂੰ ਤੇਰੇ ਨਾਲ ਕੰਮ ਹੈ। ਕਹਿੰਦਾ ਮਹਾਰਾਜ ਹੁਕਮ ਕਰੋ। ਕਹਿਣ ਲੱਗੇ ਤੂੰ ਭਾਈ ਗੁਰਦਾਸ ਜੀ ਦੇ ਬਚਨ ਸੁਣੇ ਨਾ, ਜਿਹੜਾ ਸਿੱਖ ਨੂੰ ਇਸ਼ਨਾਨ ਕਰਾਉਂਦਾ ਹੈ ਤੇ ਉਹਨੂੰ ਫਲ ਬਹੁਤ ਮਿਲਦਾ ਹੈ।
ਅਸਮੇਧ ਜੱਗ ਫਲ ਇੱਕ ਸਿੱਖ ਕੋ ਨਿਭਾਏਗਾ, ਤੇ ਅੱਜ ਮੈਂ ਫਲ ਪ੍ਰਾਪਤ ਕਰਨਾ। ਮਹਾਰਾਜ ਨਹਾ ਕੇ ਆਇਆ ਸੀ, ਮੈਂ ਘਰੋਂ ਇਸ਼ਨਾਨ ਕਰਕੇ ਆਇਆ। ਮਹਾਰਾਜ ਕਹਿੰਦੇ ਨਹੀਂ, ਦੇਖੋ ਗੁਰੂ ਜਿਹੜਾ ਹੈ ਨਾ ਅੰਤਰਜਾਮੀ ਵੀ ਆ ਤੇ ਉਹ ਪਰਦੇ ਵੀ ਕੱਜਦਾ ਹੈ, ਉਹਨੂੰ ਪਤਾ ਨਹੀਂ ਸਾਡੇ ਔਗਣਾਂ ਦਾ, ਸਾਰਾ ਕੁਝ ਪਤਾ ਹੈ। ਮਹਾਰਾਜ ਕਹਿੰਦੇ ਚੋਲਾ ਪਾਈ ਰੱਖ, ਬਹਿ ਜਾ। ਹੁਣ ਕੀ ਬੋਲ ਸਕਦਾ ਸੀ, ਪਾਣੀ ਵੀ ਆ ਗਿਆ, ਦਹੀਂ ਬੁਲਾ ਲਿਆ। ਮਹਾਰਾਜ ਜੀ ਆਪ ਲੈ ਕੇ ਬਹਿ ਕੇ ਕਹਿੰਦੇ ਚੱਲ ਵੀ ਪਾਣੀ ਪਾ ਰਹੇ ਸੀ, ਕਹਿੰਦੇ ਏਦਾਂ ਕਰ, ਅੱਖਰ ਕੋਈ ਰਹਿਣ ਨਾ ਦੇ, ਪਾਣੀ ਪਾਈ ਜਾ ਰਹੇ ਹੈ। ਸਮਝ ਗਿਆ ਵੀ ਮਹਾਰਾਜ ਨੇ ਮੈਨੂੰ ਫੜ ਲਿਆ। ਤੇ ਜਦੋਂ ਪਾਣੀ ਪਾਈ ਗਏ, ਮਹਾਰਾਜ ਕਹਿੰਦੇ ਅੱਖਰ ਕੋਈ ਨਾ ਰਵੇ। ਜਦੋਂ ਚੰਗੀ ਤਰ੍ਹਾਂ ਇਸ਼ਨਾਨ ਕਰਾਤਾ ਨਾ, ਖੜਾ ਹੋ ਗਿਆ, ਮਹਾਰਾਜ ਨਾ ਬਾਹਰ ਅੱਖਰ ਰਿਹਾ ਕੋਈ ਤੇ ਨਾ ਅੰਦਰ ਰਿਹਾ, ਤੁਸੀਂ ਅੰਦਰੋਂ ਵੀ ਧੋ ਦਿੱਤਾ। ਤੇ ਜਿਹਨੂੰ ਅੰਦਰੋਂ ਧੋ ਦਿੱਤਾ ਨਾ, ਉਹਨੂੰ ਪਵਿੱਤਰ ਕਰ ਦਿੰਦਾ। ਕਿ ਸ਼ਬਦ ਆ ਕੇ ਪੰਕਤੀ ਆਏਗੀ, ਉਹਨੂੰ ਪਵਿੱਤਰ ਕਰ ਦਿੰਦਾ ਪਰਮੇਸ਼ਰ ਜਿਹਨੂੰ ਅੰਦਰੋਂ ਧੋ ਦਿੱਤਾ। ਮਹਾਰਾਜ ਕਹਿੰਦੇ ਤੂੰ ਇੱਕ ਵਾਰੀ ਕਹਿੰਦਾ ਤਾਂ ਸੀ ਕਿ ਸਤਿਗੁਰੂ ਮੈਂ ਵੀ ਸ਼ਬਦ ਲਿਖਣਾ ਹੈ, ਮੈਂ ਵੀ ਕਵਿਤਾ ਲਿਖਣੀ ਹੈ। ਤੇ ਮਹਾਰਾਜ ਕਹਿੰਦੇ ਅਸੀਂ ਥੋੜ੍ਹੇ ਤਾਂ ਕਲਗੀਆਂ ਲਾ ਕੇ ਬੈਠੇ ਹਾਂ, ਤੇ ਤੂੰ ਕਹਿੰਦਾ ਤਾਂ ਸਹੀ ਇੱਕ ਵਾਰੀ, ਤੇ ਗੁਰੂ ਨੂੰ ਕਹੋ ਤਾਂ ਸਹੀ। ਤੇ ਗੁਰੂ ਕਹਿੰਦਾ ਬੱਚੇ, ਮੈਂ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਹੋ। ਮਹਾਰਾਜ ਕਹਿੰਦੇ ਤੂੰ ਕਹਿ ਤਾਂ ਸਹੀ ਕਿ ਇਹ ਮੈਂ ਪਾਪੀ ਹਾਂ। ਆਪਾਂ ਡਾਕਟਰ ਨੂੰ ਦੱਸਦੇ ਹਾਂ ਜੇ ਬਿਮਾਰੀ ਛੁਪਾਓਗੇ ਤਾਂ ਇਲਾਜ ਸਹੀ ਨਹੀਂ ਹੁੰਦਾ। ਤੇ ਇਹ ਵੀ ਨਾ ਸਮਝੋ ਵੀ ਉਹ ਡਾਕਟਰ ਕੋਲੋਂ ਛੁਪਾ ਲਿਆ, ਡਾਕਟਰ ਕਿਹੜਾ ਅੰਤਰਜਾਮੀ ਹੁੰਦਾ, ਪਰ ਇਹ ਜਿਹੜਾ ਵੈਦ ਹੈ ਨਾ ਉਹ ਅੰਤਰਜਾਮੀ ਹੈ, ਗੁਰੂ ਵੈਦ ਹੈ। ਮੇਰਾ ਵੈਦ ਗੁਰੂ ਗੋਬਿੰਦ। ਅਸੀਂ ਇੱਕ ਦੂਸਰੇ ਨੂੰ ਕਹੀ ਜਾਂਦੇ ਹਾਂ ਭਾਈ ਇਹ ਬੜਾ ਗੁਰਸਿੱਖ ਹੈ, ਤੁਸੀਂ ਮੈਨੂੰ ਕਹੀ ਜਾਓ ਬੜਾ ਗੁਰਸਿੱਖ ਹੈ। ਮਹਾਰਾਜ ਕਹਿੰਦੇ ਗੁਰਮੁਖ ਤਾਂ ਉਹ ਹੈ, ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਵੇ, ਏਕਸ ਸਿਉ ਲਿਵ ਲਾਏ। ਇੱਥੇ ਤਾਂ ਉਹ ਸਰਟੀਫਿਕੇਟ ਵੰਡੀ ਜਾਂਦੇ ਇੱਕ ਦੂਸਰੇ ਨੂੰ। ਗੁਰਮੁਖ ਤਾਂ ਉਹ ਹੈ, ਗੁਰਮੁਖ ਆਪ ਕਰੇ, ਜਿਹਨੂੰ ਆਪ ਕਰਦਾ ਹੈ, ਆਪ ਬਣਾ ਦਿੰਦਾ। ਮਹਾਰਾਜ ਕਹਿੰਦੇ ਉਹਦੇ ਵਰਨ ਨਹੀਂ ਸਕਦੇ ਉਹਦੇ ਗੁਣਾਂ ਨੂੰ। ਵਰਨ ਨਾ ਸਾਕੋ ਤੁਮਰੇ ਰੰਗਾ, ਗੁਣ ਨਿਧਾਨ ਸੁਖ ਦਾਤੇ, ਅਗੰਮ ਗੋਚਰ ਪ੍ਰਭ ਅਬਨਾਸੀ, ਪੂਰੇ ਗੁਰ ਤੇ ਜਾਤੇ। ਉਹ ਅਗੰਮ ਹੈ, ਸਾਡੀ ਗਮਤਾ ਨਹੀਂ ਉੱਥੇ ਤੱਕ, ਸਾਡੇ ਇੰਦਰੀਆਂ ਦੀ ਪਹੁੰਚ ਨਹੀਂ, ਅਗੋਚਰ ਹੈ ਪ੍ਰਭ ਅਬਨਾਸੀ, ਉਹ ਨਾਸ ਹੋਣ ਵਾਲਾ ਨਹੀਂ ਹੈ। ਕਿੱਦਾਂ ਮਿਲਦਾ? ਪੂਰੇ ਗੁਰ ਤੇ ਜਾਤੇ, ਪੂਰੇ ਗੁਰੂ ਦੀ ਰਾਹੀਂ ਅਸੀਂ ਉਹਨੂੰ ਜਾਣ ਸਕਦੇ। ਭਰਮ ਪਾਉ ਕਾਟ ਕੀਏ ਨਹਿ ਕੇਵਲ, ਜਬ ਤੇ ਹਉਮੈ ਮਾਰੀ। ਸਾਡੇ ਸਾਰੇ ਭਰਮ ਕੱਢ ਤੇ, ਸਾਡੇ ਸਾਰੇ ਡਰ ਕੱਢ ਦਿੱਤੇ। ਨਹਿ ਕੇਵਲ ਕਹਿੰਦੇ ਪਵਿੱਤਰ ਕਰ ਦਿੱਤਾ। ਕਦੋਂ? ਜਬ ਤੇ ਹਉਮੈ ਮਾਰੀ, ਉਹ ਸਾਡੀ ਹਉਮੈ ਨੂੰ ਉਹਨੇ ਖਤਮ ਕਰ ਦਿੱਤਾ। ਜਨਮ ਮਰਨ ਕੋ ਚੁਕੋ ਸੈਸਾ, ਸਾਧ ਸੰਗਤ ਦਰ ਸਾਰੀ। ਜਦੋਂ ਮੈਂ ਨਾ ਗੁਰੂ ਦੀ ਸੰਗਤ ਕੀਤੀ, ਗੁਰੂ ਦੀ ਸੰਗਤ ਕੀਤੀ, ਗੁਰੂ ਦੇ ਦਰਸ਼ਨ ਕੀਤੇ, ਤੇ ਮੇਰਾ ਜਨਮ ਮਰਨ ਦਾ ਜਿਹੜਾ ਅੰਦਰੋਂ ਸਹਿਮ ਸੀ ਨਾ, ਉਹ ਸਤਿਗੁਰੂ ਨੇ ਦੂਰ ਕਰ ਦਿੱਤਾ।
ਜਨਮ ਮਰਨ ਕੋ ਚੂਕੋ ਸੈਸਾ, ਸਾਧ ਸੰਗਤ ਦਰ ਸਾਰੀ, ਚਰਨ ਪਖਾਰ ਕਰੋ ਗੁਰ ਸੇਵਾ, ਬਾਹਰ ਜਾਉ ਲੱਖ ਬਰੀਆ। ਮੈਂ ਆਪਣੇ ਗੁਰੂ ਦੇ ਚਰਨ ਧੋਵਾਂ, ਮੈਂ ਬਾਰ-ਬਾਰ ਆਪਣੇ ਗੁਰੂ ਤੋਂ ਸਦਕੇ ਜਾਵਾਂ। ਚਰਨ ਧੋਣ ਦਾ ਭਾਵ ਹੈ, ਆਪਾਂ ਆਮ ਕਹਿੰਦੇ ਲਓ ਵੀ ਤੁਹਾਡੇ ਮੈਂ ਪੈਰ ਧੋ ਧੋ ਕੇ ਪੀ ਲਾਂ, ਉਹਦਾ ਹੁੰਦਾ ਕਿ ਤੁਹਾਡੇ ਤੋਂ ਮੈਂ ਸਦਕੇ ਜਾਣਾ, ਆਪਣੇ ਆਪ ਨੂੰ ਅਸੀਂ ਸਮਰਪਣ ਕਰਦੇ ਹਾਂ। ਚਰਨ ਪਖਾਰ ਕਰੋ ਗੁਰ ਸੇਵਾ, ਬਾਹਰ ਜਾਉ ਲੱਖ ਬਰੀਆ, ਜੈ ਪ੍ਰਸਾਦੇ ਭਉਜਲ ਤਰਿਆ, ਜਨ ਨਾਨਕ ਪ੍ਰਿਏ ਸੰਗ ਮੇਰੀਆ। ਜਿਹਦੀ ਕਿਰਪਾ ਦੇ ਨਾਲ ਇਹ ਭਵ ਸਾਗਰ ਅਸੀਂ ਤਰ ਸਕਦੇ ਹਾਂ। ਭਉ ਜਲ, ਇਹ ਡਰ ਦਾ ਪਾਣੀ ਹੈ ਇਹਦੇ ਵਿੱਚ ਜਿਹੜਾ ਸੰਸਾਰ ਸਮੁੰਦਰ। ਜਹ ਪ੍ਰਸਾਦ ਇਹ ਭਉ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮੇਰੀਆ। ਪ੍ਰਿਯ ਕਹਿੰਦੇ ਪ੍ਰਮਾਤਮਾ ਅਕਾਲ ਪੁਰਖ ਦੇ ਨਾਲ ਮਿਲਾਪ ਹੋ ਗਿਆ। ਜਿੱਦਣ ਉਹਦੇ ਨਾਲ ਮਿਲਾਪ ਹੋਇਆ, ਜਿੱਦਣ ਉਹਦੀ ਸੋਝੀ ਆਈ, ਜਿੱਦਣ ਅੰਦਰ ਭਾਵਨਾ ਬਣੀ ਤੇ ਅਰਦਾਸ ਨਿਕਲੀ। ਉਹ ਅਰਦਾਸ ਕੀ ਸੀ? ਤੁਝ ਬਿਨ ਕਵਣ ਹਮਾਰਾ, ਮੇਰੇ ਪ੍ਰੀਤਮ ਪ੍ਰਾਣ ਆਧਾਰਾ। ਹੇ ਸਤਿਗੁਰੂ, ਤੇਰੇ ਤੋਂ ਬਿਨਾ ਮੇਰਾ ਹੋਰ ਕੋਈ ਨਹੀਂ। ਮਹਾਰਾਜ ਕਿਰਪਾ ਕਰਨ, ਐਸੀ ਭਾਵਨਾ ਬਣ ਜਾਏ ਕਿ ਹੇ ਸਤਿਗੁਰੂ ਅਕਾਲ ਪੁਰਖ, ਤੂੰ ਹੀ ਮੇਰਾ ਸਭ ਕੁਝ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ ਤਾਂ ਭਉ ਕਿਹਾ ਕਾੜਾ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ ਦਿਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।